ਇਹ ਮਰਾ
ਧੰਨੇ ਵਾਲਿਆਂ ਦੀ।
ਠੀਕ ਹੈ।
ਧੰਨੇ ਦੀਆਂ ਕੋਲਾਂ ਨੇ ਜਿਹੜੀਆਂ।
ਹਾਂਜੀ।
ਇਹ
ਆਹ ਕਬੂਤਰ ਮੀਰਾ ਬਾਬਾ। ਇਹ ਕਬੂਤਰ ਪੁੰਨੂ ਵਾਲਿਆਂ ਦਾ ਤੇ ਜਰਨੈਲ ਵਾਲਿਆਂ ਦਾ।
ਹਾਂਜੀ।
ਇਹ ਕਬੂਤਰ ਬਾਜੀ ਛੱਡਿਆ ਵਾ।
ਹਾਂਜੀ।
ਇੱਥੇ ਹੀ ਛ- ਛੱਡਿਆ ਗਿਆ ਸਿਰ ਕੱਪੜੇ।
ਹਾਂਜੀ।
ਸਾਢੇ ਨੌ ਵਜੇ ਟਾਵਰ ਤੇ ਬੈਠਿਆ ਸੀਗਾ ਇਹ। ਜਿੱਤ ਗਏ।
ਠੀਕ ਹੈ।
ਜੰਟੇ ਵਾਲਾ ਕਬੂਤਰ ਵੱਡਾ।
ਇਹ ਕਿੱਥੋਂ ਆਏ ਜੀ?
ਇਹ ਸੋਢੀ ਬਾਈ ਕੋਲੋਂ ਆਂਦਾ ਸੀਗਾ।
ਹਾਂਜੀ।
ਉਸਤਾਦ ਕੋਲੋਂ। ਤਿੰਨ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਕੰਮ ਨੇ ਪਾਉਂਦੇ, ਇੱਕ ਵਿੱਚੋਂ ਨਿਕਲਿਆ।
ਠੀਕ ਹੈ ਜੀ।
ਆ ਵੀ ਜਰਨੈਲ ਵਾਲਾ ਕਬੂਤਰ ਹੈ।
ਵਜੇ ਜਿੱਤ ਗਈ ਸੀਗੀ ਤੇ ਪਿੱਥ ਪਾ ਕੇ ਰਾਤ
ਇਹ ਚੀਨੇ ਦਾ ਭਰਾ ਹੈ ਉਹਦਾ।
ਹਾਂਜੀ।
ਆ ਬਿੰਦਰ ਪੁੱਲੇ ਵਾਲਾ।
ਮਹਿੰਦਰ
ਹਾਂਜੀ।
ਇਹ ਕਬੂਤਰ ਤਾਂ ਕਿਸੇ ਕੋਲ ਹੀ ਹੋਣਗੇ ਹੁਣ।
ਹਾਂਜੀ। ਹਾਂਜੀ। ਤੇ ਆਹ ਕਬੂਤਰ ਜੀ?
ਇਹ ਵੀ ਇਹ ਵੀ ਕਬੂਤਰ ਕਾਕੇ ਵਾਲੇ ਲਾ ਲਓ, ਜਰਨੈਲ ਵਾਲੇ, ਮੇਰੇ ਉਸਤਾਦ ਜੀ ਦੇਣਾ ਹੈ।
ਹਾਂਜੀ। ਸਤਿ ਸ੍ਰੀ ਅਕਾਲ ਬਾਈ ਸਾਰੇ ਚੈਨਲ ਵਾਲਿਆਂ ਨੂੰ। ਤੁਹਾਨੂੰ ਬਾਈ ਕੁਲਦੀਪ ਤੰਗੋਰੀ ਦੇ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਚੈਨਲ ਦੇਖਣ ਵਾਲੇ ਨੂੰ ਸਤਿ ਸ਼੍ਰੀ ਅਕਾਲ।
ਇਹ ਕਿਹੜੇ ਕਬੂਤਰਾਂ ਚੋਂ ਆਈ ਕਬੂਤਰ?
ਇਹ ਕਬੂਤਰ ਸੋਢੀ ਬਾਈ ਤੋਂ ਆਏ ਸੀਗੇ ਮੇਰੇ ਕੋਲ, ਜਰਨੈਲ ਵਾਲੇ ਕਬੂਤਰ।
ਹਾਂਜੀ। ਕਰੋ ਬਾਈ ਸ਼ੌਂਕ।
ਕਬੂਤਰ ਜਰਨੈਲ ਵਾਲਾ।
ਇਹ ਕਿੱਦਾਂ ਉੱਡਦੇ ਆ ਜੀ?
ਬੜੇ ਚੰਗੇ ਨੇ, ਸਭ ਤੋਂ ਮਤਲਬ ਮੈਨੂੰ ਚੰਗੇ ਇਹ ਕਬੂਤਰ ਤੇ ਇਹ ਕਬੂਤਰ।
ਹਾਂਜੀ।
ਇਹ ਹੈ ਗਿਆਨੀ ਵਾਲੇ, ਕੌਂਕੇ ਵਾਲੇ ਕਬੂਤਰ।
ਠੀਕ ਹੈ। ਕਰੋ ਬਾਈ ਸ਼ੌਂਕ। ਪੰਜੇ ਦਿਖਾ ਦਿਓ ਜੀ ਇਹਨਾਂ ਦੇ।
ਪੰਜੇ ਦਿਖਾ ਦਿੰਦਾ।
ਤੇ ਉਹ ਵਾਲਾ ਕਬੂਤਰ ਜੀ?
ਆਹ ਕਬੂਤਰੀ ਹੈ ਇਹਦੇ ਨਾਲ। ਇਹ ਹੈ ਵੀ ਇਹ ਗਿਆਨੀ ਵਾਲਿਆਂ ਦੀ ਔਰ ਕਾਕੇ ਵਾਲਿਆਂ ਦੀ, ਕਿਲੇ ਵਾਲਿਆਂ ਦੀ।
ਹਾਂਜੀ।
ਹਾਂ, ਇਹਨਾਂ ਕਬੂਤਰਾਂ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਇਹ ਮਦੀਨਾ ਹੈ।
ਠੀਕ ਹੈ।
ਮਤਲਬ ਪੰਜੇ ਨੰਬਰਾਂ ਉਹ ਹੋਈ ਆ।
ਹਾਂਜੀ। ਠੀਕ ਹੈ।
ਆਹ ਵੱਡਾ ਕਬੂਤਰ ਹੈ ਮੇਰਾ ਹਜ਼ਾਰ ਵਾਲਾ, ਜਿਹੜਾ ਪਹਿਲਾਂ ਜਸਵੀਰ ਕੋਲੋਂ ਕਬੂਤਰ ਆਇਆ ਸੀਗਾ।
ਹਾਂਜੀ। ਹਾਂਜੀ।
ਉਹਦਾ ਅੱਗੇ ਮਤਲਬ ਪੁੱਤ ਦਾ ਪੁੱਤ ਹੈ ਇਹ।
ਠੀਕ ਹੈ ਜੀ।
ਹਾਂ,
ਹਾਂਜੀ।
ਅਹ ਲੈ ਸੀਗਾ ਬਚਨ ਬਾਈ ਕਛੇੜੀ ਵਾਲਾ, ਉਹਦੇ ਕੋਲੋਂ ਮੇਰੇ ਕੋਲ ਆਏ ਸੀਗਾ।
ਹਾਂਜੀ। ਠੀਕ ਹੈ ਜੀ।
ਵੱਡਾ ਉਹਦਾ ਪੁੱਤ ਦਾ ਪੁੱਤ ਹੈ ਇਹ ਅੱਗੇ।
ਠੀਕ ਹੈ।
ਜਮਾਂ ਪਿਓਰ ਹਜ਼ਾਰ ਵਾਲੇ ਨੇ,
ਹਾਂ।
ਹਾਂਜੀ।
ਜਮਾਂ ਪਿਓਰ।
ਕਰੋ ਬਾਈ ਸ਼ੌਂਕ, ਕਮੈਂਟ ਕਰਕੇ ਦੱਸਿਓ ਜ਼ਰੂਰ।
ਇਹ ਇਹ ਕਬੂਤਰੀ ਹੈ, ਪਹਿਲਾਂ ਹੈ ਤਾਂ ਮਤਲਬ ਆਪਣੇ ਵਾਲਿਆਂ ਚੋਂ ਹੀ ਹੈ ਇਹ, ਪਰ ਐਂ ਹੈਗਾ ਪਿਛੋਕੜੀ ਕਾ ਵਿੱਚ ਡਿਪਟੀ ਸ਼ੇਰ ਸਿੰਘ ਵਾਲਾ ਹੈ ਇਹਦੇ।
ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਇਹ ਵੀ ਮਤਲਬ ਚਲੋ ਬਚਨੇ ਦੀ।
ਲੈ ਆ ਤਾਂ ਉਸੇ ਦਾ ਹਜ਼ਾਰ ਵਾਲੇ ਦਾ ਪੁੱਤ ਹੈ ਇਹ।
ਕਰੋ ਜੀ ਸ਼ੌਂਕ। ਘਰੇ ਡਏ ਆ ਜੀ?
ਹਾਂ, ਘਰੇ ਬਹੁਤ ਉਡਾਣ ਹੈ, ਬਾਹਰ ਵੀ ਬਹੁਤ ਚੰਗੇ ਨੇ ਇਹ।
ਹਾਂਜੀ। ਕਰੋ ਬਾਈ ਸ਼ੌਂਕ। ਤੇ ਆਹ ਕਬੂਤਰ ਜੀ?
ਇਹ ਵੀ ਇਹ ਵੀ ਕਬੂਤਰ ਕਾਕੇ ਵਾਲੇ ਲਾ ਲਓ, ਜਰਨੈਲ ਵਾਲੇ, ਮੇਰੇ ਉਸਤਾਦ ਜੀ ਦੇਣਾ ਇਹ।
ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਆਹ ਕਬੂਤਰ ਕਾਕੇ ਵਾਲਿਆਂ ਦਾ ਵੱਡਾ, ਇਹ ਕਬੂਤਰ ਮਾਂ ਪਿਓ ਦੇ ਬੱਗੇ ਸੀਗੇ, ਇਹ ਉਹਨਾਂ ਨੇ ਡੱਬਾ ਕੱਢਿਆ ਸੀਗਾ।
ਹਾਂਜੀ। ਹਾਂਜੀ।
ਇਹ ਕਬੂਤਰ ਦਾ ਇੰਨਾ ਰਿਕਾਰਡ ਰਿਹਾ, ਇਹ ਤਿੰਨ ਸਾਲ ਮੇਰੇ ਕੋਲ ਬਾਜੀ ਛੁੱਟਿਆ, ਇੰਨਾ ਵੱਧ ਉੱਡਦਾ ਸੀਗਾ, ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਕਬੂਤਰ ਉੱਡਿਆ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਉਮਰ
ਆਹ ਬਰੜੀ ਵੀ ਆਪਣੇ ਕੋਲ ਪਹਿਲਾਂ ਕਬੂਤਰ ਸੀ, ਕਬੂਤਰੀ ਇਹਦੀ ਮਾਂ ਹੈ ਧੰਨੇ ਵਾਲਿਆਂ ਦੀ ਅਤੇ ਕਬੂਤਰ ਸੀਗਾ ਜੰਟਿਆਂ ਦਾ, ਇਹ ਅੱਗੇ ਕੱਢੀ ਉਹਨਾਂ ਨੇ।
ਹਾਂਜੀ। ਹਾਂਜੀ।
ਇਹ ਮੈਂ ਬਹੁਤ ਜ਼ਿਆਦਾ ਬਾਜ਼ੀਆਂ ਛੱਡੇ ਇਹ ਕਬੂਤਰ, ਇਹਨਾਂ ਦੇ ਮਤਲਬ ਨਾ ਉੱਚੇ ਜਾਣ ਇਹ, ਇਹਨਾਂ ਦੇ ਡਾਣ ਬਹੁਤ ਵਧੀਆ ਔਰ ਜਿੱਤੇ ਜਿੰਨੇ ਵੀ ਛੱਡੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਆ ਵੱਡਾ ਸ਼ਾਖਾ, ਸ਼ਾਖਾ ਉਹ ਕਿਹੜਾ ਬੜਾ ਜਿੱਤੇ ਵਾਲਾ ਜਰਨੈਲ ਵਾਲੇ, ਜਰਨੈਲ ਵਾਲਾ। ਅੱਛਾ, ਇਹ ਵੀ ਕਬੂਤਰ ਬਾਈ ਸੋਢੀ ਵਾਲਿਆਂ ਚੋਂ, ਜਰਨੈਲ ਵਾਲਿਆਂ ਚੋਂ।
ਹਾਂਜੀ।
ਇਹ ਕਬੂਤਰਾਂ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਇਹਦੇ ਕਾਕਾ ਖੂਨ ਵੀ ਹੈ, ਜਰਨੈਲ ਵੀ,
ਹਾਂਜੀ। ਠੀਕ ਹੈ ਜੀ।
ਇਹਦੇ 'ਚ ਵੀ ਕਾਕਾ ਖੂਨ ਤੇ ਜਰਨੈਲ, ਇਹ ਜੋੜਾ ਸੀਗਾ ਸਾਮਾ।
ਇਹ ਕਿੱਦਾਂ ਦੇ ਬੱਚੇ ਕੱਢਦੇ ਆ ਜੀ?
ਇਹ ਬੱਗੇ ਸ਼ਾਖੇ ਵੀ ਕੱਢ ਦਿੰਦੇ ਆ, ਡੱਬੇ ਵੀ ਕੱਢ ਦਿੰਦੇ ਆ। ਡੱਬ ਵਾਲੇ ਇਹਦਾ ਪੱਠਾ ਵੀ ਦਿਖਾਊਂਗਾ ਇਹਨਾਂ ਦਾ ਤੁਹਾਨੂੰ।
ਹਾਂਜੀ। ਠੀਕ ਹੈ ਜੀ।
ਇਹ ਫੇਰ ਕਬੂਤਰੀ ਉਸੇ ਨਾਲ ਦੀ ਆ ਗਈ, ਟਾਂਕੀ ਦੀ ਭੈਣ ਇਹ, ਜਿਹੜੇ ਮੈਂ ਪਹਿਲਾਂ ਆਖਿਆ ਸੀ ਉਹਦੀ ਹੈ ਇਹ।
ਹਾਂਜੀ। ਹਾਂਜੀ।
ਇਹ ਕਬੂਤਰ ਮੇਰੇ ਕੋਲ ਸਭ ਤੋਂ ਵੱਧ ਜਿੱਤੇ।
ਠੀਕ ਹੈ ਜੀ।
ਇਹ ਫੇਰ ਜਰਨੈਲ ਵਾਲਾ ਹੀ ਆ ਗਿਆ ਪਰ ਦੂਜਾ।
ਜਰਨੈਲ ਵਾਲੀ ਨਸਲ ਤੁਹਾਡੇ ਕੋਲ ਵੱਧ ਹੈ ਜੀ?
ਹਾਂ, ਵੱਧ ਹੈ ਮੇਰੇ
ਡਾਵੇ ਵਾਲੇ ਨੇ ਬਾਈ, ਬਾਈ ਡਾਵੇ ਕਬੂਤਰ।
ਹਾਂਜੀ।
ਲੰਬੋ ਹੈ। ਆ ਆ ਬਾਈ ਕੋਲੋਂ ਕਬੂਤਰ ਆਇਆ ਸੀਗਾ, ਸੋਢੀ ਕੋਲੋਂ, ਪੁੰਨੂ ਵਾਲਿਆਂ ਦਾ ਜੋੜਾ ਹੀ ਆਇਆ ਸੀਗਾ, ਉਹਨਾਂ ਨੇ ਸ਼ਾਖੀ ਕੱਢੀ ਹੈ।
ਹਾਂਜੀ। ਅੱਖ ਦਾ ਕਰਾ ਦਿਓ ਜੀ। ਹਾਂਜੀ। ਕਰੋ ਬਾਈ ਸ਼ੌਂਕ।
ਇਹਨਾਂ ਦੀ ਵੀ ਬਹੁਤ ਡਾਣ ਹੈ।
ਠੀਕ ਹੈ ਜੀ।
ਇਹਨਾਂ ਦੇ ਪੰਜੇ। ਆਹ ਆਪਣਾ ਪਹਿਲਾਂ ਘਰ ਦੇ ਕਬੂਤਰ ਸੀਗੇ, ਉਹਨਾਂ ਚੋਂ ਕਬੂਤਰ ਇਹ ਇਹ ਆਪਣੇ ਹੱਥੀਂ ਤਿੰਨ ਬਾਜ਼ੀਆਂ ਛੱਡਿਆ ਵਾ ਮੇਰਾ, ਤਿੰਨੇ ਜਿੱਤਿਆ ਹੋਇਆ ਇਹ।
ਹਾਂਜੀ। ਹਾਂਜੀ। ਕਰੋ ਬਾਈ ਸ਼ੌਂਕ।
ਸ਼ਾਖਾ ਆਹ ਦੀ ਭੈਣ ਹੈ ਇਹ।
ਹਾਂਜੀ।
ਇਹ ਮੇਰੇ ਲੰਗਰ ਛੰਨੀਆਂ ਵੀ ਫਸਟ ਰਹੀ ਸੀਗੀ ਇਨੀ ਦੀ ਭੈਣ।
ਹਾਂਜੀ। ਠੀਕ ਹੈ। ਬਹੁਤ ਵਧੀਆ ਜੀ।
ਇਹ ਵੱਡਾ ਕਬੂਤਰ ਹਜ਼ਾਰ ਵਾਲਾ ਇਹ ਵੀ।
ਕਰੋ ਬਈ ਸ਼ੌਂਕ ਹਜ਼ਾਰ ਵਾਲਾ ਕਬੂਤਰ।
ਇਹਨਾਂ ਦੀ ਬਹੁਤ ਡਾਣ ਹੈ। ਇਹ ਜਿਹੋ ਜਿਹੇ ਮਰਜ਼ੀ ਪਿੰਡ ਛੱਡ ਦੋ, ਇਹਨੇ ਵੀ ਛੱਡੀ ਹੈ ਏਸੀ ਦੀ ਤੀ ਛੋਟੇ ਜਿਹੇ ਪਿੰਡ, ਉੱਥੇ ਵੀ ਰਾਤ ਨੂੰ
ਹਾਂਜੀ। ਹਾਂਜੀ। ਹਾਂਜੀ।
ਉਂਸਰ ਉਂਸਰ ਜਿੱਤ ਕੇ ਬਾਈ ਰਾਤ ਨੂੰ ਉੱਤੇ
ਉੱਪਰ ਰਹਿ ਗਈ।
ਹਾਂਜੀ।
ਹੀ ਰਹਿ ਗਈ।
ਠੀਕ ਹੈ।
ਸਾਢੇ ਚਾਰ ਵਜੇ ਜਿੱਤ ਗਈ ਸੀਗੀ ਤੇ ਵਿੱਥ ਪਾ ਕੇ ਰਾਤ ਉੱਤੇ ਰਹੀ।
ਆ ਵੀ ਜਰਨ ਆ ਵੀ ਜਰਨੈਲ ਵਾਲਾ ਕਬੂਤਰ ਹੈ। ਇਹ ਚੀਨੇ ਦਾ ਭਰਾ ਹੈ ਉਹਦਾ।
ਹਾਂਜੀ। ਇਹ ਕਿੱਦਾਂ ਦੇ ਕੱਢਦੇ ਜੀ ਬੱਚੇ?
ਇਹ ਬੱਗੇ ਵੀ ਕੱਢ ਦਿੰਦੇ ਆ, ਡੱਬੇ ਵੀ ਕੱਢ ਦਿੰਦੇ ਆ, ਕਾਲੇ ਵੀ ਕੱਢ ਦਿੰਦੇ ਆ।
ਹਾਂਜੀ।
ਇਹ ਤੇ ਇਹ ਉਸੇ ਚੀਨੇ ਦਾ ਭਰਾ ਹੈ ਜਿਹੜਾ ਪਹਿਲਾਂ ਦਿਖਾਇਆ ਸੀ ਉਹ ਬੈਠਾ।
ਹਾਂਜੀ। ਫਰ ਦਿਖਾ ਦਿਓ ਜੀ ਇਹਦੇ ਉੱਤੋਂ। ਕਰੋ ਬਈ ਸ਼ੌਂਕ।
ਇੱਧਰਲਾ ਥੋੜ੍ਹਾ ਜਿਹਾ ਪੱਲਾ ਵਿਚਾਰੇ ਦਾ ਉਹ ਹੈ, ਸੱਟ ਲੱਗੀ ਹੋਈ ਹੈ।
ਹਾਂਜੀ। ਠੀਕ ਹੈ।
ਇਹ ਸੋਢੀ ਬਾਈ ਕੋਲੋਂ ਆਈ ਸੀ ਮਦੀਨਾ।
ਕਰੋ ਜੀ ਸ਼ੌਂਕ। ਬਹੁਤ ਵਧੀਆ ਜੀ।
ਅੱਛਾ, ਆਹ ਕਬੂਤਰ ਵੀ ਬਾਈ ਕੋਲੋਂ ਆਇਆ, ਇਹ ਵੀ ਕਬੂਤਰ ਪੁੰਨੂ ਵਾਲਿਆਂ ਦਾ,
ਕਰੋ ਜੀ ਸ਼ੌਂਕ।
ਮੇਰੇ ਉਸਤਾਦ ਕੋਲੋਂ ਹੈ ਵਾ।
ਪੰਜਾਂ ਦਾ
ਪੰਜੇ ਤਾਂ ਧੋਏ ਵੀ ਨਹੀਂ ਨਾ ਸਵਾਰ ਗਏ।
ਹਾਂਜੀ।
ਇਹ ਕਾਲੇ ਦੀ ਔਰ ਚੀਨੇ ਦੀ ਭੈਣ ਹੈ ਜਰਨੈਲ ਵਾਲਿਆਂ ਚੋਂ ਹੀ ਇਹ। ਕਿਉਂ ਮੈਂ ਇੱਥੇ ਬਾਹਰ ਛੱਡਦਾ ਨਾ, ਤਾਂ ਕਰਕੇ ਕੱਟ ਕਰੇ ਵੇ ਆ ਸਾਰੇ ਕਬੂਤਰ।
ਕਰੋ ਬਈ ਸ਼ੌਂਕ। ਹਾਂਜੀ। ਠੀਕ।
ਆ ਆ ਗਈ ਗੁਰਦੇਵ ਵਾਲਿਆਂ ਦੀ ਅਰ ਧੰਨੇ ਵਾਲਿਆਂ ਦੀ ਸਿੱਧੀ ਪੱਠੀ ਮੇਰੀ।
ਹਾਂਜੀ। ਕਰੋ ਜੀ ਸ਼ੌਂਕ।
ਇਹਨਾਂ ਦੀ ਮਾਂ ਵੀ ਦਿਖਾਊਂਗਾ, ਉਹ ਵੀ ਦੋ ਬਾਜ਼ੀਆਂ ਜਿੱਤੀ ਵੀ ਹੈ।
ਹਾਂਜੀ।
ਇਹ ਫਿਰ ਮੈਂ ਅਲੱਗ ਰੱਖ ਲਈ ਸੀਗੀ।
ਠੀਕ ਹੈ। ਹਾਂਜੀ।
ਇਹ ਉਸੇ ਕਾਲੇ ਦਾ ਪੁੱਤ ਹੈ ਜਰਨੈਲ ਵਾਲਿਆਂ ਚੋਂ।
ਠੀਕ ਹੈ ਜੀ।
ਹਾਂ,
ਕਰੋ ਜੀ ਸ਼ੌਂਕ।
ਆਹ ਕਬੂਤਰ ਮਿੱਕੀ ਵਾਲਾ ਰੱਤਾ ਆ ਗਿਆ।
ਮਿੱਕੀ ਗਾਮੀ ਵਾਲੇ
ਹਾਂ,
ਤੁਹਾਡੇ ਕੋਲ ਕਿੱਥੋਂ ਆਏ ਜੀ?
ਇਹ ਬਾਈ ਕੋਲੋਂ ਹੀ ਆਈ ਸੀਗੇ ਮੇਰੇ ਕੋਲ ਕਬੂਤਰ।
ਠੀਕ ਹੈ।
ਕਬੂਤਰ ਤਾਂ ਬਾਈ ਕੋਈ ਜਵਾਬ ਹੀ ਨਹੀਂ ਦਿੰਦਾ ਜਿੱਥੋਂ ਮਰਜ਼ੀ ਲਿਆਈਏ, ਬਹੁਤ ਜ਼ਿਆਦਾ
ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆ ਬਾਈ, ਨਾ ਤਾਂ ਇਹ ਜਾਂਦੇ ਨੇ ਤੇ ਡਾਵੇ ਵੀ ਬੜੇ ਚੰਗੇ ਨੇ,
ਹਾਂਜੀ।
ਇਹਨਾਂ ਘਰੇ ਖੁਦ ਘਰੇ
ਫੁੱਲ ਡਾਵੇ ਨੇ।
ਹਾਂਜੀ।
ਉਡੀ। ਆ ਆਪਣੀ ਕਬੂਤਰੀ ਆਪਣੇ ਭਾਈ ਕੋਲੋਂ ਆਈ ਵੀ ਹੈ ਛੋਟੇ ਸਾਰੰਗਪੁਰੀਏ ਤੋਂ।
ਹਾਂਜੀ।
ਇਹ ਕਬੂਤਰੀ ਪਿਛਲੇ ਸਾਲ ਲੰਡੇ ਰਾਤ ਨੂੰ ਉੱਤੇ ਰਹਿ ਗਈ ਸੀ।
ਹਾਂਜੀ। ਠੀਕ ਹੈ ਜੀ।
ਹਾਂ, ਇਹ ਗੁਰਦੇਵ ਵਾਲਿਆਂ ਦੀ ਹੈ,
ਕਰੋ ਜੀ ਸ਼ੌਂਕ।
ਇਹ ਗੁਰਦੇਵ ਵਾਲਿਆਂ ਦੀ ਹੈ।
ਆ ਤੇਰੇ ਕੋਲ ਆ।
ਇਹ ਕਬੂਤਰ ਬਾਈ ਮਹਾਰਾਜ ਤੋਂ ਆਇਆ ਹੋਇਆ, ਧੰਨੇ ਮਹਾਰਾਜ ਦੇ ਘਰੋਂ।
ਹਾਂਜੀ।
ਇਹ ਲੱਕੜਾਂ ਦਾ ਕਬੂਤਰ ਹੈ ਪਿਓਰ,
ਕਰੋ ਜੀ ਸ਼ੌਂਕ। ਕਰੋ ਬਾਈ ਸ਼ੌਂਕ।
ਸਿੱਧਾ ਮਹਾਰਾਜ ਤੋਂ ਆਇਆ ਹੋਇਆ ਕਬੂਤਰ ਡੱਕਿਆਂ ਵਾਲਾ।
ਬਹੁਤ ਵਧੀਆ ਜੀ।
ਇਹ ਇਹ ਮਦੀਨ ਹੈ ਮੇਰੀ, ਜਿਹੜੇ ਪੁਰਾਣੇ ਕਬੂਤਰਾਂ ਚੋਂ ਤਿੰਨ ਬਾਜ਼ੀਆਂ ਜਿੱਤੀ ਹੋਈ ਆਪਣੇ ਹੱਥ ਤੋਂ।
ਹਾਂਜੀ। ਹਾਂਜੀ।
ਇਹ ਐਂ ਦੇਖ ਲਿਓ, ਚਾਰ ਵਜੇ ਬਾਜੀ ਮੁੱਕੀ ਸੀ, ਰਾਤ ਉੱਤੇ ਰਹਿ ਗਈ ਸੀਗੀ ਇਹ।
ਹਾਂਜੀ।
ਇਹਦੇ ਅੱਗੇ ਉਹ ਗੋਲੀਆਂ ਟਾਂਗੀਆਂ ਇਸੇ ਦੀਆਂ, ਇਸੇ ਦੀ ਧੀ ਲੰਗਰ ਛੰਨੀਆਂ ਛੱਡੀ ਸੀਗੀ।
ਠੀਕ ਹੈ ਜੀ।
ਹਾਂ, ਇਹ ਵੀ ਕਬੂਤਰ ਕਾਕੇ ਵਾਲਿਆਂ ਦਾ, ਇਹ ਬਚਨੇ ਕੋਲੋਂ ਜੁੜਾ ਆਇਆ ਸੀਗਾ, ਉਹਦਾ ਅੱਗੇ ਪੱਠਾ ਗਾ ਇਹ।
ਹਾਂਜੀ।
ਇਹ ਕਬੂਤਰ ਵੀ ਨਹੀਂ ਜਾਂਦੇ।
ਕਰੋ ਜੀ ਸ਼ੌਂਕ।
ਆਏ ਤਾਂ ਬਹੁਤ ਪੁਰਾਣੇ ਸੀਗੇ ਮੇਰੇ ਕੋਲ, ਮਤਲਬ ਮੈਂ ਅੱਗੇ ਸਾਂਭ ਸਾਂਭ ਰੱਖੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਇਹ ਹੈ ਜਸਵੀਰ ਵਾਲੇ ਦੀ, ਬਾਦਲ ਵਾਲਿਆਂ ਦੀ ਤੇ ਗਿਆਨੀ ਵਾਲਿਆਂ ਦੀ ਇਹ ਪੱਠੀ।
ਹਾਂਜੀ। ਹਾਂਜੀ।
ਅੱਗੇ ਕਬੂਤਰ ਸੀਗਾ ਜਰਦਾ, ਜਸਵੀਰ ਕੋਲੋਂ ਆਇਆ ਵਾ, ਉਹਦੀ ਮਤਲਬ ਪੱਠੀ, ਪੱਠੇ ਦੀ ਪੱਠੀ ਹੈ ਇਹ ਅੱਗੇ।
ਹਾਂਜੀ। ਠੀਕ ਹੈ ਜੀ।
ਹਾਂ, ਇਹਨਾਂ ਦੇ ਬਹੁਤ ਕੰਮ ਦੀ ਡਾਣ ਏ।
ਕਰੋ ਜੀ ਸ਼ੌਂਕ।
ਮੈਂ ਇਹਦੇ ਨਾਲ ਦਾ ਝੰਜੇੜੀ ਵੀ ਛੱਡਿਆ ਸੀਗਾ, ਇੱਕ ਸੌ ਚਾਰ ਕਬੂਤਰਾਂ 'ਚ ਸਭ ਤੋਂ ਵੱਧ ਉੱਡਿਆ ਸੀਗਾ।
ਹਾਂਜੀ। ਠੀਕ ਹੈ।
ਇਹ ਕਬੂਤਰ ਕਾਕੇ ਵਾਲਾ।
ਇਹ ਕਿੱਦਾਂ ਦੇ ਕੱਢਦਾ ਜੀ ਬੱਚੇ?
ਇਹ ਕਬੂਤਰ ਕੱਢ ਚੀਨੇ ਵੀ ਕੱਢ ਦਿੰਦਾ, ਬੱਗੇ ਵੀ ਕੱਢ ਦਿੰਦਾ ਇਹ
ਆਪਣੇ ਤੇ ਵੀ ਕੱਢ
ਹਾਂਜੀ।
ਆਪਣੇ ਤੇ ਵੀ ਸੇਮ।
ਦਿੰਦਾ ਬਾਈ ਇਹ ਸੇਮ।
ਠੀਕ ਹੈ। ਕਰੋ ਜੀ ਸ਼ੌਂਕ।
ਪੰਜੇ ਨੇ।
ਬਹੁਤ ਵਧੀਆ ਜੀ।
ਇਹ ਹਜ਼ਾਰ ਵਾਲੇ ਦੀ ਉਹ ਹੈ ਸਿੱਧੀ ਧੀ।
ਹਾਂਜੀ।
ਹਾਂ, ਮੈਂ ਤਾਂ ਪਤਾ ਕੀ ਆਪਣੇ ਰੱਖ ਰੱਖ ਕੇ ਫੇਰ ਬਣਾਏ ਨੇ ਇਹ।
ਹਾਂਜੀ। ਹਾਂਜੀ।
ਇਹ ਪਹਿਲਾਂ ਦਿਖਾਈ ਸੀਗੀ ਉਹ ਚਿੱਟੀ ਕਬੂਤਰੀ ਆਪਣੇ ਵਾਲੇ ਚੋਂ, ਉਸੇ ਦੀ ਸਗੀ ਭੈਣ ਹੈ ਇਹ।
ਹਾਂਜੀ।
ਇਹ ਦੋਏ ਭੈਣਾਂ ਅਨ ਲੱਗੀਆਂ ਰੱਖੀਆਂ ਨੇ।
ਠੀਕ ਹੈ।
ਇਹ ਆ ਗਿਆ ਅੱਗੇ ਬਾਠਾਂ ਵਾਲਿਆਂ ਤੇ ਤੇ ਮਿੱਕੀ ਵਾਲਿਆਂ ਦਾ ਇਹ ਪੁੱਤ।
ਹਾਂਜੀ।
ਇੱਕ ਜੋਧ ਕੋਲ ਗਿਆ ਸੀਗਾ, ਇੱਕ ਮੈਂ ਰੱਖ ਲਿਆ ਸੀਗਾ ਇਹ।
ਹਾਂਜੀ। ਠੀਕ ਹੈ।
ਸਾਡੇ ਕੋਲ ਵੀ ਬਾਈ ਰਾਤ ਉੜਦੀ ਇਹਦੀ ਸਗੀ ਭੈਣ ਗਵਾਚ, ਘਰੇ ਹੀ ਰਾਤ ਉੜਦੀ ਰਹਿ ਗਈ।
ਹਾਂਜੀ। ਠੀਕ ਹੈ। ਹਾਂਜੀ।
ਆਹ ਕਬੂਤਰ ਅਸੀਂ ਬਾਠਾਂ ਤੋਂ ਲਿਆਂਦੇ ਸੀਗੇ ਪਹਿਲਾਂ, ਇਹਦੇ ਮਾਂ ਪਿਓ, ਇਹਦਾ ਪਿਓ ਸੀਗਾ ਚੀਨਾ, ਬਹੁਤ ਲਾਦ ਉੱਡੀ ਇਹਨਾਂ ਦੀ।
ਹਾਂਜੀ। ਹਾਂਜੀ।
ਇਹ ਅੱਗੇ ਪੁੱਤਰ ਰੱਖਿਆ ਉਹਨਾਂ ਦਾ।
ਹਾਂਜੀ।
ਇੱਕ ਇਹਨਾਂ ਦਾ ਹੀ ਹੋਰ ਦਿਖਾਊਂਗਾ ਕਬੂਤਰ।
ਠੀਕ ਹੈ ਜੀ।
ਇਹ ਕਬੂਤਰ ਥੋੜ੍ਹੀ ਉੱਚੇ ਉੱਡਦੇ ਨੇ ਪਰ ਨਿਕਲਦੇ ਨਹੀਂ, ਘਰੇ
ਹਾਂਜੀ।
ਇਹ ਮੰਨ
ਠੀਕ ਹੈ।
ਵੀ ਬਹੁਤ ਵੱਧ ਉੱਡਦੇ।
ਲਓ ਵੀ ਬਾਠਾਂ ਵਾਲੇ ਤੇ ਧੰਨੇ ਵਾਲੇ
ਹਾਂਜੀ।
ਹਾਂ ਹੂੰ
ਇੱਕੋ ਇੱਕੋ ਗੱਲ ਹੋ ਗਈ।
ਠੀਕ ਹੈ।
ਇਹ ਪੁੰਨੂ ਵਾਲਿਆਂ ਦੀ ਹੈ ਸਿੱਧੀ।
ਕਰੋ ਜੀ ਸ਼ੌਂਕ।
ਇਹਨਾਂ ਦਾ ਕੀ ਰਿਜ਼ਲਟ ਹੈ ਜੀ?
ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਹੈ। ਇਹ ਤਾਂ ਪਤਾ ਕਿ ਮੇਲ 'ਚ ਵੀ ਉੱਡ ਜਾਂਦੇ ਆ, ਜੇ ਸਿੱਧੇ ਲਾ ਲਓ ਸਿੱਧੇ ਵੀ ਉੱਡ ਜਾਂਦੇ ਆ ਇਹ।
ਹਾਂਜੀ। ਹਾਂਜੀ। ਹਾਂਜੀ।
ਭਰਾ ਇਹਨਾਂ ਦਾ ਹੁਣ ਰੱਖਿਆ, ਪਿਓ ਮਰ ਗਿਆ ਨਾ, ਪਰ ਇਹ ਤਿੰਨ ਚਾਰ ਭੈਣਾਂ ਆਪਾਂ ਨੇ ਰੱਖੀਆਂ ਹੋਈਆਂ
ਹਾਂਜੀ। ਹਾਂਜੀ। ਹਾਂਜੀ।
ਆ।
ਬਿੰਦਰ ਬੋਲੇ।
ਬਿੰਦਰ ਪੁੱਲੇ ਵਾਲਾ ਇਹ ਕਬੂਤਰ
ਹਾਂਜੀ। ਇਹ ਕਿੱਥੋਂ ਆਇਆ ਜੀ?
ਇਹ ਜੋਧ ਕੋਲੋਂ ਆਇਆ।
ਠੀਕ ਹੈ ਜੀ। ਕਰੋ ਜੀ ਸ਼ੌਂਕ।
ਇਹ ਮਹਾਰਾਜ ਵਾਲਿਆਂ ਦਾ ਹੀ ਹੈ ਬਾਈ।
ਹਾਂਜੀ।
ਇਹ ਬਹੁਤ ਡਾਵੇ ਕਬੂਤਰ ਨੇ ਜਮਾਂ, ਘਰੇ ਵੀ ਨਜਾਇਜ਼ ਹੀ ਉੱਡਦੇ ਨੇ।
ਠੀਕ ਹੈ ਜੀ।
ਆ ਵੀ ਬਾਠਾਂ ਵਾਲਿਆਂ ਦੀ ਹੈ ਆਪਣੀ, ਬਾਠਾਂ ਵਾਲਿਆਂ ਦੀ, ਤੇ ਬਾਈ ਕੋਲੋਂ ਜਿੱਤਿਆ ਵਾਲਾ ਕਬੂਤਰ ਆਇਆ ਸੀਗਾ, ਉਹਦੀ ਧੀ ਹੈ ਇਹ।
ਹਾਂਜੀ।
ਇਹਦੇ ਗੈਲ ਦੇ ਅਸੀਂ ਦੋ ਛੱਡੇ, ਇੱਕ ਤਾਂ ਲੰਡੇ ਖੋਲਿਆ, ਉਦਣ ਮੀਂਹ ਆ ਗਿਆ ਸੀਗਾ, ਮੀਂਹ 'ਚ ਮਤਲਬ ਸਾਰੇ ਕਬੂਤਰ ਬਹਿ ਗਏ ਸੀਗੇ, ਉਹ ਲੱਭਿਆ ਨਹੀਂ।
ਹਾਂਜੀ। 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 ਹਾਂਜੀ।
ਇੱਕ ਇਸੇ ਦੀ ਭੈਣ ਦਖੇੜੀ ਰਾਤ ਨੂੰ ਉੱਤੇ ਖੋ ਗਈ, ਰਹਿ ਗਈ ਸੀਗੀ ਜਿੱਤ ਕੇ, ਉਹ ਖੋ ਗਈ।
ਹਾਂਜੀ। ਹਾਂਜੀ। ਠੀਕ ਹੈ।
ਇਹ ਫੇਰ ਜਰਨੈਲ ਖੂਨ ਆ ਗਿਆ ਉਹਨਾਂ ਚਿੰਨਿਆਂ ਦੇ ਤੇ ਕਾਲੇ ਦੀ ਭੈਣ।
ਹਾਂਜੀ।
ਚਿੱਟੇ ਵਾਲੇ ਵੀ ਰਹਿ ਰਹੇ ਨੇ।
ਹਾਂ,
ਜਰਨੈਲ ਵਾਲੇ ਜ਼ਿਆਦਾ ਕਿੱਦਾਂ ਦੇ ਹੁੰਦੇ ਆ ਜੀ ਕਬੂਤਰ?
ਕਬੂਤਰ ਆਪਣੇ ਕੋਲ ਬੱਗੇ ਵੀ ਹੈਗੇ ਆ, ਕਾਲੇ ਚੀਨੇ ਵੀ ਹੈ, ਡੱਬੇ ਵੀ ਹੈਗੇ ਨੇ ਆਪਣੇ ਕੋਲ।
ਹਾਂਜੀ। ਹਾਂਜੀ।
ਇਹ ਕਬੂਤਰ ਆਪਣੇ ਪੁਰਾਣਿਆਂ ਚੋਂ ਹੈ।
ਹਾਂਜੀ।
ਇਹ ਕਬੂਤਰ ਦਾ ਪਿਛੋਕੜ ਹਜ਼ਾਰ ਵਾਲਿਆਂ ਚੋਂ ਹੀ ਲਾ ਲਓ।
ਹਾਂਜੀ।
ਮਤਲਬ ਇਹ ਕਬੂਤਰ ਇੰਨੇ ਉੱਡਦੇ ਨੇ ਹੱਦ ਛੱਡ ਦੋ। ਇਹਨਾਂ ਦਾ ਭਰਾ ਮੇਰੇ ਕੋਲ ਸਵੇਰ ਦਾ ਛੇ ਵਜੇ ਦਾ ਕੱਢਿਆ, ਰਾਤ ਨੂੰ ਗਿਆਰਾਂ ਵਜੇ ਫਿਰਦਾ ਗਵਾਚਿਆ ਇੱਥੋਂ ਇੱਥੋਂ ਇੰਨੀ ਡਾਣੇ ਇਹਨਾਂ ਕਬੂਤਰਾਂ ਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਕਬੂਤਰ ਵੀ ਵੱਡਾ ਬਾਠਾਂ ਤੋਂ ਆਇਆ ਵਾ।
ਕਰੋ ਜੀ ਸ਼ੌਂਕ। ਇਹਨਾਂ ਦਾ ਕਿੱਦਾਂ ਰਿਜ਼ਲਟ?
ਇਹਨਾਂ ਦਾ ਬਹੁਤ ਵਧੀਆ। ਉਹ ਇਸੇ ਦਾ ਪੁੱਤ ਹੈ ਜਿਹੜਾ ਪਹਿਲਾਂ ਚੀਨਾ ਦਿਖਾਇਆ ਤੁਹਾਨੂੰ।
ਇਹ ਜਾਂਦੇ ਨਹੀਂ ਬਾਈ,
ਹਾਂਜੀ।
ਹੂੰ
ਠੀਕ ਹੈ ਜੀ।
ਡਾਵੇ ਵੀ ਨਹੀਂ ਤੇ ਸਿਆਣੇ ਵਾਲੇ ਨਹੀਂ।
ਨਾ, ਇਹ ਕਬੂਤਰ ਤਾਂ ਕਿਸੇ ਕੋਲ ਹੀ ਹੋਣਗੇ ਹੁਣ।
ਹਾਂਜੀ। ਹਾਂਜੀ।
ਆਹ ਮਿੱਕੀ ਵਾਲੀ ਆ ਗਈ ਆਪਣੇ ਕੋਲ।
ਕਰੋ ਜੀ ਸ਼ੌਂਕ।
ਇਹ ਥੋੜ੍ਹੀ ਜਿਹੀਆਂ ਇਹਨਾਂ ਦੇ ਗੰਢਾਂ ਜਿਹੀਆਂ ਹੋ ਗਈ ਸੀਗੀਆਂ, ਹੁਣ ਤਾਂ ਫਰਕ ਹੈ, ਫਿਰ ਵੀ ਸੁੱਕ ਰਹੀ ਹੈ।
ਹਾਂਜੀ। ਠੀਕ ਹੈ।
ਇਹ ਆ ਗਿਆ ਬਈ ਜੰਟੇ ਵਾਲਾ ਕਬੂਤਰ ਵੱਡਾ।
ਇਹ ਕਿੱਥੋਂ ਆਏ ਜੀ?
ਇਹ ਸੋਢੀ ਬਾਈ ਕੋਲੋਂ ਆਂਦਾ ਸੀਗਾ,
ਹਾਂਜੀ।
ਉਸਤਾਦ ਕੋਲੋਂ। ਤਿੰਨ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਖੰਭ ਨੇ ਪਾਉਂਦੇ, ਇੱਕ ਵਿੱਚੋਂ ਨਿਕਲਿਆ, ਪੰਦਰਾਂ ਸੋਲਾਂ ਨੇ ਵੈਸੇ ਤਾਂ।
ਠੀਕ ਹੈ ਜੀ। ਹਾਂਜੀ। ਪਿਓਰ ਹੈ ਜੀ ਨਸਲ।
ਹਾਂ,
ਕਰੋ ਬਾਈ ਸ਼ੌਂਕ ਜੰਟੇ ਵਾਲੇ ਕਬੂਤਰਾਂ ਦਾ, ਬਹੁਤ ਵਧੀਆ ਜੀ।
ਇਹ ਪੁੰਨੂ ਵਾਲਿਆਂ ਦੀ ਹੈ ਮਦੀਨਾ।
ਹਾਂਜੀ। ਕਰੋ ਜੀ ਸ਼ੌਂਕ। ਇਹ ਕਿੱਦਾਂ ਦੇ ਬੱਚੇ ਕੱਢਦੀ ਹੈ ਜੀ?
ਇਹ ਮਤਲਬ ਚੀਨੇ ਵੀ ਕੱਢ ਦਿੰਦੀ ਹੈ, ਜ਼ਿਆਦਾ ਤਕਰੀਬਨ ਕਲਸਰੇ ਕੱਢਦੀ ਹੈ ਇਹ ਪਿੱਛੋਂ, ਮਤਲਬ ਅੱਗੇ ਕੱਲੀ ਧੌਣ ਧੌਣ।
ਹਾਂਜੀ। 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 ਠੀਕ ਹੈ।
ਜੇ ਮਤਲਬ ਕੰਤੇ ਵੀ ਹੋਣ ਝਾੜ ਕੇ ਫਿਰ ਵੀ ਉਹ ਹੋ ਜਾਂਦਾ।
ਹਾਂਜੀ।
ਦਿਖਾਊਂਗਾ ਇਹਨਾਂ ਦਾ ਫੋਟੋ ਤੁਹਾਨੂੰ।
ਆਹ ਗੁਰਦੇਵ ਵਾਲਿਆਂ ਦਾ ਕਬੂਤਰ ਟੀਰਾ,
ਇਹਨਾਂ ਦਾ ਕਿੱਦਾਂ ਰਿਜ਼ਲਟ?
ਬਹੁਤ ਵਧੀਆ ਰਿਜ਼ਲਟ ਹੈ। ਇਹਦੇ ਕੋਲ ਗਈ ਸੀਗੀ ਇੱਕ ਧੀ,
ਹਾਂਜੀ।
ਬਹੁਤ ਉੱਡੀ।
ਕਰੋ ਜੀ ਸ਼ੌਂਕ।
ਦੇਖ, ਹਾਰ ਜੀਤ ਮੁਕੱਦਰਾਂ ਦੀ ਹੈ, ਪਰ ਘਰੇ ਉੱਡਣ ਨੂੰ ਕਸਰ ਨਹੀਂ ਛੱਡਦੇ, ਠੀਕ ਨੀ।
ਹਾਂਜੀ।
ਇਹ ਫੇਰ ਪੁੰਨੂ ਵਾਲਿਆਂ ਦੀ, ਇਹ ਜਿਹੜੀਆਂ ਪਹਿਲਾਂ ਦਿਖਾਈ ਸੀਗੀਆਂ ਉਹਨਾਂ ਦੀ ਉਹ ਭੈਣ ਹੈ।
ਹਾਂਜੀ। ਕਰੋ ਜੀ ਸ਼ੌਂਕ।
ਅੱਛਾ, ਆਹ ਕਬੂਤਰ ਜੋਧ ਕੋਲੋਂ ਆਇਆ।
ਇਹਦਾ ਪਿਓ ਬਾਈ ਰਾਜਨ ਦੇ ਘਰੋਂ ਸੀਗਾ।
ਹਾਂਜੀ।
ਇਹ ਪਿਓਰ ਰਾਜਨ ਵਾਲਿਆਂ ਦਾ, ਮਾਂ ਵੀ ਇਹਦੇ ਮਾਂ ਵੱਲੋਂ ਵੀ ਰਾਜਨ ਵਾਲੀ ਹੈ, ਪਿਓ ਵੱਲੋਂ ਵੀ ਰਾਜਨ ਵਾਲੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਰਾਜਨ ਦੇ ਘਰੋਂ ਹੀ ਜੋੜਾ ਸੀਗਾ ਇਹਦੇ ਮਾਂ ਪਿਓ ਦਾ।
ਹਾਂਜੀ।
ਇਹ ਉਹਨਾਂ ਦੇ ਜਮਾਂ ਸਾਮਾ ਹੈ। ਇਹ ਅਸੀਂ ਅੱਸੀ ਹਜ਼ਾਰ ਦਾ ਇਹ ਮੁੱਲ ਖਰੀਦਿਆ ਹੋਇਆ ਆਪ ਦਾ।
ਠੀਕ ਹੈ ਜੀ। ਕਰੋ ਬਈ ਸ਼ੌਂਕ।
ਇਹਨਾਂ ਦੇ ਬੱਚਿਆਂ ਦਾ ਬਹੁਤ ਚੰਗਾ ਰਿਜ਼ਲਟ ਹੈ।
ਹਾਂਜੀ।
ਆਹ ਕਬੂਤਰੀ ਵੀ ਪਿਓਰ ਰਾਜਨ ਵਾਲਿਆਂ ਦੀ। ਇਹ ਇਹ ਮਤਲਬ ਜੋੜਾ ਸਾਹਮਣੇ ਹੀ ਲਾਇਆ ਹੋਇਆ।
ਹਾਂਜੀ। ਕਰੋ ਜੀ ਸ਼ੌਂਕ।
ਆ ਬੱਚੇ ਨੇ ਨਿੱਕੇ
ਇਹ ਬੱਚੇ ਹੁਣ ਮਤਲਬ ਉਹ ਹੋ ਗਿਆ।
ਇਹ ਕਿਹੜੇ ਕਬੂਤਰਾਂ ਦੇ ਬੱਚੇ ਨੇ ਜੀ?
ਕਿਹੜੇ? ਇਹ ਹਜ਼ਾਰ ਵਾਲਿਆਂ ਦਾ, ਇਹ ਸਾ- ਅਹ ਮੇਰੇ ਡੱਬੇ ਦਾ ਜਿਹੜਾ ਮੈਂ ਕਹਿੰਦਾ ਸੀਗਾ ਤਿੰਨ ਸਾਲ ਬਾਜੀ ਛੁੱਟਿਆ
ਹਾਂਜੀ। ਠੀਕ ਹੈ ਜੀ।
ਨੀਲੇ ਡੱਬੇ
ਇਹ ਉਹਦਾ ਨੀਲੇ ਡੱਬੇ ਦਾ। ਇਹਦੇ ਨਾਲ ਕਬੂਤਰੀ ਲੱਗੀ ਹੈ ਮੇਰੀ, ਲੋ ਸਿੰਪਲੀ ਫਸਟ ਰਹੀ ਸੀਗੀ ਉਹ।
ਹਾਂਜੀ। ਠੀਕ ਹੈ ਜੀ।
ਲੈ ਬਈ, ਇਹ ਮੇਰੇ ਸਭ ਤੋਂ ਵੱਧ ਮਨਪਸੰਦ ਕਬੂਤਰ ਨੇ ਇਹ।
ਹਾਂਜੀ। ਕਿਹੜੀ ਨਸਲ ਹੈ ਜੀ?
ਇਹ ਕਬੂਤਰ ਤਾਂ ਅਹ ਕਬੂਤਰੀ ਤਾਂ ਬਾਈ ਸੋਢੀ ਕੋਲੋਂ ਆਈ ਸੀਗੀ, ਕਬੂਤਰ ਆਪਣਾ ਲਾਇਆ ਸੀਗਾ।
ਹਾਂਜੀ। ਹਾਂਜੀ।
ਹਾਂ, ਇਹ ਮਤਲਬ ਜਿੱਦਾਂ ਮਰਜੀ, ਜਿੱਦਾਂ ਅਹ ਜਿੰਨੀ ਮਰਜੀ ਗਰਮੀ ਹੋਵੇ, ਇਹ ਕਬੂਤਰ ਨਾ ਨਿਕਲਣ ਨਾ ਥੱਕ ਮੰਨਣ,
ਹਾਂਜੀ। ਹਾਂਜੀ। ਠੀਕ ਹੈ ਜੀ।
ਮੌਜੀ ਹੈ
ਹਾਂਜੀ।
ਇਹ।
ਇਹ, ਇਸੇ ਦਾ ਬਾਪ ਹੈ ਇਹ।
ਕਰੋ ਜੀ ਸ਼ੌਂਕ।
ਅੱਖਾਂ ਦਾ ਸ਼ੌਂਕ ਕਰਾਈ ਬਾਈ ਨੇੜੇ।
ਕਰੋ ਬਈ ਸ਼ੌਂਕ ਅੱਖ ਦਾ।
ਇਹ ਕਬੂਤਰ ਮੇਰਾ ਸਭ ਤੋਂ ਫੇਵਰਟ ਕਬੂਤਰ ਹੈ।
ਹਾਂਜੀ।
ਇਹ
ਇਹ ਕਿਹੜੀ ਨਸਲ ਚੋਂ ਹੈ ਜੀ?
ਇਹ ਆਪਣੇ ਕਬੂਤਰ ਨੇ ਮੇਰੇ ਪੁਰਾਣੇ।
ਹਾਂਜੀ। ਠੀਕ ਹੈ।
ਇਹ ਤਾਂ ਪਤਾ ਕਿਆ ਬਹੁਤ ਹੀਰਾ ਬਚਿਆ ਵਾ ਇੱਕ, ਹੈ ਕਿ ਨਹੀਂ?
ਹਾਂਜੀ।
ਚਾਹੇ ਹੁਣ ਕੋਈ ਰਾਜਨ ਵਾਲਾ ਮੰਨ ਲਓ, ਕੋਈ ਮੰਨ ਲਓ। ਇਹ ਇਹ ਕਬੂਤਰ ਪੁੰਨੂ ਵਾਲਿਆਂ ਦਾ ਤੇ ਜਰਨੈਲ ਵਾਲਿਆਂ ਦਾ।
ਹਾਂਜੀ।
ਇਹ ਕਬੂਤਰ ਬਾਜੀ ਛੱਡਿਆ ਵਾ ਇੱਥੇ ਹੀ ਛ- ਛੱਡਿਆ ਗਿਆ ਸਿਰ ਕੱਪੜੇ, ਸਾਢੇ ਨੌ ਵਜੇ ਟਾਵਰ ਤੇ ਬੈਠਿਆ ਸੀਗਾ ਇਹ, ਜਿੱਤ ਗਏ
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਜਦ ਮੈਂ ਮਾੜੂ ਉਡਾਏ ਸੀਗੇ ਕਬੂਤਰ।
ਹਾਂਜੀ। ਕਰੋ ਬਈ ਸ਼ੌਂਕ।
ਇਹ ਆਪਣੇ ਭਰਾ ਕੋਲ ਆਇਆ ਸੀਗਾ ਕਬੂਤਰ, ਅ, ਮਦੀਨ ਆਪਣੀ ਲਾਈ ਸੀਗੀ ਜਰਨੈਲ ਵਾਲਿਆਂ ਦੀ, ਉਹਨੇ ਪੱਠੀ ਕੱਢੀ, ਕਬੂਤਰ ਸੀਗਾ ਮੋਰ ਵਾਲਾ ਉਹ।
ਹਾਂਜੀ। ਹਾਂਜੀ।
ਇਹ ਉਹਦੀ ਧੀ ਹੈ, ਆਪਾਂ ਰੱਖੀ। ਉਹ ਕਬੂਤਰ ਵਾਪਸ ਚਲੇ ਗਿਆ ਫਿਰ, ਇਹ ਰੱਖ ਲਈ ਸੀਗੀ ਆਪਾਂ ਨੇ।
ਹਾਂਜੀ। ਠੀਕ ਹੈ ਜੀ।
ਇਹ ਜੋਧ ਕੋਲੋਂ ਆਇਆ।
ਇਹ ਵੀ ਬਾਈ ਮਹਾਰਾਜ ਤੋਂ ਆਇਆ ਹੋਇਆ, ਲਾਲ ਬਾਈ ਵਾਲੇ ਸ਼ਾਹ ਕੇ।
ਹਾਂਜੀ।
ਇਹ ਜਮਾਂ ਨਹੀਂ ਹਿੱਲਦੇ ਬਾਈ, ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ।
ਠੀਕ, ਕਰੋ ਬਾਈ ਸ਼ੌਂਕ।
ਇਹ ਮਹਾਰਾਜ ਤੋਂ ਆਇਆ ਹੋਇਆ ਕਬੂਤਰ।
ਹਾਂਜੀ।
ਇਹ ਕਬੂਤਰੀ ਮਤਲਬ ਆ ਗਈ, ਇਹਦੇ 'ਚ ਹਜ਼ਾਰ ਵਾਲਾ ਖੂਨ ਹੈ ਤੇ ਆਪਣਾ ਜਿਹੜਾ ਉਹ ਕਬੂਤਰ ਪਹਿਲਾਂ ਦਿਖਾਇਆ ਪੁਰਾਣਾ, ਉਹ ਉਹ ਇਹ ਕਬੂਤਰੀ ਮਤਲਬ ਮੇਰੇ ਕੋਲ ਬਹੁਤ ਉੱਡੀ, ਮੈਂ ਉਡਾ ਕੇ ਬਾਜੀ ਨਹੀਂ ਛੱਡੀ, ਵੈਸੇ ਹੀ ਰੱਖ ਲਈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਕਰੋ ਜੀ ਸ਼ੌਂਕ।
ਇਹ ਇਹ ਗੁਰਦੇਵ ਦੇ ਘਰੋਂ ਜੋੜਾ ਆਇਆ ਸੀਗਾ, ਉਹ ਵਾਪਸ ਚਲੇ ਗਿਆ।
ਹਾਂਜੀ।
ਪਹਿਲਾਂ ਲਿਆਂਦਾ ਸੀਗਾ, ਉਹਦੀ ਪੱਠੀ ਹੈ ਇਹ।
ਹਾਂਜੀ।
ਦੋ ਭੈਣਾਂ ਸੀਗੀਆਂ, ਇੱਕ ਕੋਈ ਬੰਦਾ ਲੈ ਗਿਆ, ਉਹ ਮੁੱਕਰ ਹੀ ਗਿਆ, ਲੈ ਗਏ।
ਠੀਕ ਹੈ ਜੀ। ਹਾਂਜੀ।
ਇਹ ਕਬੂਤਰ ਵੀ ਪੁਰਾਣਾ ਗੁਰਦੇਵ ਵਾਲਾ, ਪਰ ਇਹ ਕਾਫੀ ਸਾਲ ਪੁਰਾਣਾ ਆਪਣੇ ਕੋਲ ਹੋਣਾ, ਘੱਟ ਤੋਂ ਘੱਟ ਪੰਦਰਾਂ ਅਠਾਰਾਂ ਸਾਲ ਪੁਰਾਣਾ ਹੈ
ਹਾਂਜੀ। ਹਾਂਜੀ। ਹਾਂਜੀ।
ਇਹ। ਇਹਦੀ ਲਾਤ ਬਹੁਤ ਉੱਡਦੀ ਹੈ ਕਬੂਤਰ ਦੀ।
ਇਹਦੇ ਬੱ ਹਾਂਜੀ। ਇਹ ਕਿੱਦਾਂ ਦੇ ਕੱਢਦਾ ਜੀ ਬੱਚੇ?
ਇਹ ਕਬੂਤਰ ਕਾਲੇ ਚੀਨੇ ਵੀ ਕੱਢ ਦਿੰਦਾ, ਲਾਲ ਚੀਨੇ ਵੀ ਕੱਢਦਾ ਹੈ।
ਹਾਂਜੀ। ਠੀਕ ਹੈ ਜੀ।
ਮੈਂ ਇਹਦੀ ਧੀ ਸਨੇਟੇ ਛੱਡੀ ਸੀਗੀ, ਸਾਢੇ ਤਿੰਨ ਬਾਜੀ ਮੁੱਕ ਗਈ ਸੀਗੀ, ਥੋੜ੍ਹਾ ਜਿਹਾ ਟਾਈਮ ਕਟਾ ਕੇ ਆ ਗਈ, ਸਾਢੇ ਅੱਠ ਬੈਠੀ ਸੀ ਇਹਦੀ ਧੀ।
ਹਾਂਜੀ। ਹਾਂਜੀ। ਹਾਂਜੀ।
ਜੋ ਵੀ ਹੌਲੇ ਹੋ ਰਹੇ ਕਬੂਤਰ। ਇਹ ਸੋਢੀ ਬਾਈ ਵਾਲਿਆਂ ਚੋਂ ਹੈ, ਪਹਿਲਾਂ ਜੋੜਾ ਲਿਆਂਦਾ ਸੀਗਾ।
ਹਾਂਜੀ। ਹਾਂਜੀ।
ਇਹ ਕਬੂਤਰ ਵੀ ਵਧੀਆ ਨੇ, ਇਹ ਸਾਲ 'ਚ ਕੋਈ ਇੱਕ ਅੱਧਾ ਬੱਚਾ ਕੱਢਦਾ ਬਸ ਇਹ।
ਹਾਂਜੀ। ਹਾਂਜੀ।
ਹਾਂ, ਰਿਜ਼ਲਟ ਬਹੁਤ ਵਧੀਆ ਇਹਨਾਂ ਦਾ।
ਕਰੋ ਜੀ ਸ਼ੌਂਕ। ਬਹੁਤ ਵਧੀਆ ਜੀ।
ਆਹ ਕਬੂਤਰੀ ਜੰਟੇ ਵਾਲਿਆਂ ਦੀ ਉਹ ਹੈ, ਇਹਦੇ ਨਾਲ ਲੱਗੀ ਵੀ।
ਹਾਂਜੀ। ਠੀਕ ਹੈ।
ਹਾਂ, ਇਹ ਇਹ ਕਬੂਤਰ ਮੇਰੇ ਕੋਲ ਪਹਿਲਾਂ ਸੀਗੇ। ਮੇ ਇਹਨਾਂ ਦੀ ਮਤਲਬ ਮਾਂ ਲੋ ਸਿੰਬਲੀ ਇਕੱਲੀ ਰਹੀ ਸੀਗੀ, ਪੰਜ ਵਜੇ ਜਿੱਤ ਕੇ ਸਾਢੇ ਸੱਤ ਵਜੇ ਬੈਠੀ ਸੀ ਗਰਮੀ 'ਚ।
ਹਾਂਜੀ। ਹਾਂਜੀ। ਹਾਂਜੀ।
ਇਹ ਉਹ ਨਸਲ ਹੈ।
ਕਰੋ ਜੀ ਸ਼ੌਂਕ।
ਇਹ ਕਬੂਤਰ ਫੇਰ ਹਜ਼ਾਰ ਵਾਲਿਆਂ ਦਾ ਮਿੱਸਾ ਆ ਗਿਆ।
ਬਹੁਤ ਵਧੀਆ ਜੀ।
ਇਹ ਕਬੂਤਰ ਕਿਸੇ ਕੋਲ ਆਇਆ, ਇਹਦਾ ਆਪਾਂ ਨੂੰ ਪਿਛੋਕੜ ਨਹੀਂ ਪਤਾ, ਠੀਕ ਹੈ ਨੀ।
ਹਾਂਜੀ।
ਕਬੂਤਰ ਹੈ ਚੰਗਾ ਵੈਸੇ। ਆਹ ਉਸੇ ਬੜੇ ਲਾ ਲਾਲ ਸਰੇ ਦੀ ਧੀ ਹੈ ਤੇ ਹਜ਼ਾਰ ਵਾਲਿਆਂ ਦੀ ਹੈ।
ਹਾਂਜੀ।
ਇਹ ਅਨਲੱਗ ਰੱਖ ਲਈ ਆਪਾਂ ਨੇ ਅੱਗੇ ਨਸਲ ਵਾਸਤੇ।
ਕਰੋ ਬਾਈ ਸ਼ੌਂਕ। ਹਾਂਜੀ। ਠੀਕ ਹੈ ਜੀ।
ਆਹ ਕਬੂਤਰ ਮਿੱਕੀ ਵਾਲਿਆਂ ਦਾ, ਮਿੱਕੀ ਵਾਲਿਆਂ ਦਾ, ਰੱਤਿਆਂ ਦਾ।
ਕਿਹੜੇ ਚੋਂ ਜੀ? ਹਾਂਜੀ।
ਕਰੋ ਬਾਈ ਸ਼ੌਂਕ।
ਕੋਈ ਨੀ, ਕੋਈ ਨੀ।
ਦੇਖੀ ਦੇਖੀ, ਉਹ ਤਾਂ ਜਾਊਗਾ ਇਹ ਕਿੱਥੇ ਕੱਢਦੇ ਆ
ਬਹੁਤ ਵਧੀਆ ਜੀ।
ਕਬੂਤਰ ਛੋੜ ਦੇ ਭਰਾ।
ਤੇ ਫੇਰ ਜਰਨੈਲ ਵਾਲਿਆਂ ਦਾ ਆ ਗਿਆ।
ਹਾਂਜੀ, ਕਰੋ ਬਾਈ ਸ਼ੌਂਕ। ਇਹ ਕਿੱਦਾਂ ਦੇ ਕੱਢਦੇ ਆ ਜੀ ਬੱਚੇ?
ਇਹ ਮਤਲਬ ਕਾਲੇ ਦਾ ਪੁੱਤ ਹੈਗਾ, ਐਤਕੀ ਨਿਕਲਿਆ ਸੀ ਇਹਨਾਂ ਪਿਛਲੇ ਸਾਲ ਨਿਕਲਿਆ ਸੀਗਾ, ਐਤਕੀ ਜੋੜੀ ਚ ਲਾਇਆ ਆਪਾਂ।
ਹਾਂਜੀ। ਠੀਕ ਹੈ ਜੀ। ਤੇ ਆਹ ਕਬੂਤਰ ਜੀ?
ਆਹ ਕਬੂਤਰੀ ਆਈ ਹੈ ਕਿਸੇ ਕੋਲੋਂ, ਯਾਰ ਬੇਲੀ ਕੋਲੋਂ।
ਹਾਂਜੀ। ਠੀਕ ਹੈ ਜੀ।
ਇਹਦਾ ਰਿਜ਼ਲਟ ਉਹਨਾਂ ਨੇ ਡਾਏ ਹੈ, ਆਪ ਵੀ ਦੋ ਬਾਜ਼ੀਆਂ ਛੱਡੀ ਹੈ, ਬਹੁਤ ਵਧੀਆ ਉੱਡੀ।
ਹਾਂਜੀ। ਠੀਕ ਹੈ ਜੀ।
ਇਹ ਕਬੂਤਰ ਵੀ ਜਰਨੈਲ ਵਾਲਾ
ਹਾਂਜੀ, ਕਰੋ ਬਾਈ ਸ਼ੌਂਕ। ਇਹਨਾਂ ਦੇ ਕਿੱਦਾਂ ਜੀ ਰਿਜ਼ਲਟ?
ਬਹੁਤ ਵਧੀਆ ਰਿਜ਼ਲਟ ਹੈ। ਇਹ ਵੀ ਉਸੇ ਕਾਲੇ ਦਾ ਭਰਾ ਹੈ।
ਹਾਂਜੀ। ਠੀਕ ਹੈ ਜੀ।
ਇਹ ਮਤਲਬ ਆਪਾਂ ਨੇ ਅੱਗੇ ਨਸਲ ਵਧਾਈ ਵੀ ਹੈ ਜੀ।
ਹਾਂਜੀ।
ਇਹ ਜੋਧ ਕੋਲੋਂ ਆਈ ਹੈ।
ਹਾਂਜੀ।
ਇਹ ਵੀ ਬਾਈ ਮਹਾਰਾਜ ਤੋਂ ਆਈ ਹੋਈ ਹੈ ਕਬੂਤਰੀ।
ਹਾਂਜੀ।
ਇਹ ਮਿਰਾਬਾਂ ਦੀ ਪਿਓਰ ਹੈ,
ਕਰੋ ਜੀ ਸ਼ੌਂਕ।
ਪਿਓਰ ਮਿਰਾਬਾਂ ਦੀ ਵੱਡੀ ਕਬੂਤਰੀ ਹੈ, ਮਹਾਰਾਜ ਤੋਂ ਆਈ।
ਹਾਂਜੀ।
ਇਹ ਤੋਂ ਵੱਧ ਤਾਂ ਲੋਕਾਂ ਕੋਲ
ਯਾਰ ਭਾਵੇਂ ਲੋਕ ਇੱਥੇ ਜੋ ਮਰਜ਼ੀ ਕਹੀ ਜਾਣ, ਪਰ ਹਰ ਇੱਕ ਦੇ ਖੁੱਡੇ 'ਚ ਬਾਈ ਦੇ ਕਬੂਤਰ ਬੈਠੇ।
ਹਾਂਜੀ। ਹਾਂਜੀ।
ਆਹ ਕਬੂਤਰ ਵੀ ਜਿੱਤੇ ਵਾਲਿਆਂ ਦਾ ਮੰਨ ਲਓ।
ਹਾਂਜੀ।
ਇਹ ਇਹ ਮਤਲਬ ਇਹ ਆਇਆ ਆਪਣੇ ਯਾਰ ਬੇਲੀ ਕੋਲੋਂ ਹੈ, ਛੋਟੇ ਕੋਲੋਂ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਤੇ ਆਹ ਕਬੂਤਰ ਜੀ?
ਆਹ ਕਬੂਤਰ ਆਪਣਾ ਘਰ ਦਾ,
ਕਰੋ ਬਾਈ ਸ਼ੌਂਕ। ਇਹ ਕਿਹੜੀ ਨਸਲ 'ਚੋਂ ਆ ਜੀ?
ਇਹ ਪੁਰਾਣੇ ਕਬੂਤਰ ਨੇ ਆਪਣੇ, ਪੈਰਾਂ ਦੇ ਛਿੱਟ ਵੀ ਹੈ ਡੱਕੇ।
ਹਾਂਜੀ। ਕਰੋ ਜੀ ਸ਼ੌਂਕ।
ਇਹ ਕਬੂਤਰ ਸੋਢੀ ਬਾਈ ਕੋਲੋਂ ਆਇਆ, ਜੰਟੇ ਵਾਲਿਆਂ ਦਾ।
ਹਾਂਜੀ। ਬਹੁਤ ਵਧੀਆ ਜੀ।
ਇਹ ਵੱਡਾ ਕਬੂਤਰ, ਇਹ ਵੀ ਮਿੱਕੀ ਵਾਲਾ।
ਬਹੁਤ ਵਧੀਆ ਜੀ।
ਇਹ ਤਾਂ ਪੱਠਾ ਅੱਗੇ, ਇਹ ਤਾਂ ਚੱਲ ਛੱਡ ਦੇ। ਇਹ ਜੰਟੇ ਵਾਲੇ ਦਾ ਤੇ ਪੁੰਨੂ ਵਾਲੇ ਦਾ ਇਹ।
ਹਾਂਜੀ।
ਇਹ ਕੱਢਿਆ ਉਹਨੇ।
ਠੀਕ।
ਇਹਦੇ ਪਤਾ ਕਿਆ, ਇਹ ਉਹ ਕਹਿੰਦੇ ਸੀ ਨਾ ਮਦੀਨ ਵੀ ਕਿਹੋ ਜਿਹੇ ਕੱਢ, ਇਹ ਝਾੜ ਕੇ ਬਸ ਇਹ ਗਰਦਨ ਗਰਦਨ ਲੈ ਜੂਗੀ, ਇਹ ਕਲੀਆਂ ਚਿੱਟੀਆਂ ਆ ਜਾਣਗੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਉਸੇ ਮਦੀਨ ਦਾ ਪੱਠਾ ਤੇ ਵੱਡੇ ਕਬੂਤਰ ਗਿਆ ਲੰਗਿਆਂ ਚੋਂ ਬਾਈ ਕੋਲੋਂ ਆਇਆ ਸੀਗਾ।
ਹਾਂਜੀ। ਹਾਂਜੀ।
ਇਹ ਮੌਜ ਹੈ ਫੁੱਲ, ਇਹ ਫੁੱਲ ਮੌਜ।
ਕਰੋ ਜੀ ਸ਼ੌਂਕ। ਹਾਂਜੀ।
ਇਹ ਪੁੰਨੂ ਵਾਲੇ ਵੱਡੇ ਕਬੂਤਰ ਦਾ
ਹਾਂਜੀ।
ਤੇ ਕਬੂਤਰੀ ਲਾਈ ਸੀਗੀ ਆਪਾਂ ਨੇ ਕਾਕੇ ਵਾਲਿਆਂ ਦੀ, ਇਹ ਕੱਢਿਆ ਉਹਨੇ।
ਹਾਂਜੀ। ਕਰੋ ਜੀ ਸ਼ੌਂਕ। ਇਹ ਵੀ ਰੋਕ ਲਿਆ ਜੀ?
ਹਾਂ, ਇਹ ਮਤਲਬ ਰੋਕਿਆ ਤਿੰਨ ਚਾਰ ਸਾਲ ਪਹਿਲਾਂ ਦਾ ਇਹ।
ਹਾਂਜੀ। ਹਾਂਜੀ।
ਹਾਂ,
ਠੀਕ ਜੀ।
ਇਹ ਜਿਹੜਾ ਉਹ ਜੋੜਾ ਦਿਖਾਇਆ ਸੀਗਾ ਡੱਬੇ ਡੱਬੀ ਤੇ ਸ਼ਾਖੇ ਦਾ, ਇਹ ਉਹਨਾਂ ਦਾ ਪੁੱਤ ਹੈ।
ਹਾਂਜੀ। ਠੀਕ ਹੈ।
ਐਦਾਂ ਡੱਬ ਕੱਢਦੇ ਹੈ।
ਹਾਂਜੀ।
ਬਕਾਕੇ ਵਾਲੇ ਬੰਨੇ ਲਾ ਦਿਓ ਬਾਈ ਕੁਛ।
ਹਾਂ, ਕਾਕਾ ਜਰਨੈਲ ਇੱਕ ਹੀ ਖੂਨ ਹੈ। ਇਹ ਕਬੂਤਰ ਆਪਣਾ ਮੋਰ ਵਾਲਿਆਂ ਦਾ ਇਹ।
ਹਾਂਜੀ। ਹਾਂਜੀ।
ਦੇਖੋ,
ਕਰੋ ਬਈ ਸ਼ੌਂਕ। ਠੀਕ ਹੈ।
ਆਹ ਕਬੂਤਰ ਮੀਰ ਦਾ।
ਬਹੁਤ ਵਧੀਆ ਜੀ। ਇਹ ਕਿੱਥੋਂ ਆਏ ਜੀ?
ਇਹ ਆਪਣਾ ਪਹਿਲੇ ਕਬੂਤਰ ਆਪਣੇ ਕੋਲ ਕਾਫੀ ਸੀਗੇ ਨਾ, ਇਹ ਉਹਨਾਂ ਚੋਂ।
ਹਾਂਜੀ। ਠੀਕ ਹੈ।
ਆਪਣੇ ਕੋਲ ਪਹਿਲਾਂ ਕਾਫੀ ਨਸਲਾਂ ਸੀਗੀਆਂ, ਉਹ ਕਬੂਤਰ ਕੁਛ ਲੋਕ ਲੈ ਗਏ, ਮੋੜ ਕੇ ਨਹੀਂ ਗਏ ਕਾਫੀ।
ਹਾਂਜੀ। ਹਾਂਜੀ। ਠੀਕ ਹੈ।
ਇਹ ਫਿਰ ਇੰਝ ਹੈ ਨਾ, ਆਪਣਾ ਵਧਾਉਣ ਵਾਸਤੇ ਇੱਕ ਇੱਕ ਦੋ ਦੋ ਰੱਖੀ ਜਾਂਦਾ ਮੈਂ।
ਹਾਂਜੀ। ਠੀਕ ਹੈ।
ਇਹ ਕਬੂਤਰ ਫੇਰ ਹਜ਼ਾਰ ਵਾਲਿਆਂ ਦਾ ਹੈ।
ਠੀਕ ਹੈ ਜੀ। ਕਰੋ ਬਈ ਸ਼ੌਂਕ।
ਇਹ ਫੇਰ ਜਰਨੈਲ ਖੂਨ ਆ ਗਿਆ।
ਹਾਂਜੀ।
ਇਹ ਕਬੂਤਰ ਸਭ ਤੋਂ ਵੱਧ ਵਧਾਏ ਨੇ ਮੈਂ।
ਹਾਂਜੀ। ਠੀਕ ਹੈ।
ਇਹ ਪਤਾ ਕੀ ਹੈ, ਨਾ ਤਾਂ ਬਾਹਰੋਂ ਭੱਜਣ ਇਹ, ਔਰ ਘਰਾਂ ਵੀ ਉਡਾਣ ਫੁੱਲ ਹੈ ਇਹਨਾਂ ਦੀ।
ਹਾਂਜੀ। ਠੀਕ ਹੈ।
ਇਹ ਕਬੂਤਰ ਆਪਣੇ ਜਿਹੜੇ ਲੋ ਸਿੰਪਲੀ ਫਸਟ ਰਹੇ ਸੀ ਉਹਨਾਂ
ਜੋ ਦਿਖਾ ਦਈਏ ਤੁਹਾਨੂੰ।
ਹਾਂਜੀ।
ਚੋਂ ਹੈ ਇਹ ਕਬੂਤਰ।
ਠੀਕ ਹੈ।
ਇੱਕੀ ਨਰ ਹੈ, ਮਦੀਨਾ ਹੈ ਆਪਣੇ ਕੋਲ ਦੋ ਤਿੰਨ ਹੈ,
ਹਾਂਜੀ। ਠੀਕ ਹੈ ਜੀ। ਬਹੁਤ ਵਧੀਆ ਜੀ।
ਕੋਈ ਚੱਕਰ ਨਹੀਂ।
ਇਹ ਕਿਹੜੀ ਨਸਲ 'ਚ ਬਾਈ?
ਇਹ ਜਰਨੈਲ ਵਾਲੇ, ਇਹ ਵੀ ਪਿਓਰ
ਹਾਂਜੀ। ਕਰੋ ਬਈ ਸ਼ੌਂਕ। ਠੀਕ ਹੈ ਜੀ।
ਡੱਕੇ ਪੈਰਾਂ ਦੇ, ਪੰਜੇ ਵੀ ਕਾਲੇ, ਬੱਚੇ ਬੱਗੇ ਵੀ ਕੱਢ ਦਿੰਦੇ ਆ, ਕਾਲੇ ਵੀ ਕੱਢ ਦਿੰਦੇ ਆ।
ਹਾਂਜੀ। ਬੱਚੇ ਕਿੱਦਾਂ ਦੇ ਕੱਢਦੇ ਆ ਜੀ ਇਹ? ਹਾਂਜੀ।
ਇਹ
ਇਹ ਬਾਈ ਮਹਾਰਾਜ ਤੋਂ
ਇਹ ਮਰਾ
ਹਾਂਜੀ।
ਧੰਨੇ ਵਾਲਿਆਂ ਦੀ, ਧੰਨੇ ਦੀਆਂ ਕੋਲਾਂ ਨੇ ਜਿਹੜੀਆਂ ਇਹ ਨੇ।
ਠੀਕ ਹੈ। ਹਾਂਜੀ। ਕਰੋ ਬਈ ਸ਼ੌਂਕ।
ਇਹ ਮਹਾਰਾਜ ਤੋਂ ਆਈ ਹੋਈ।
ਠੀਕ ਹੈ ਜੀ।
ਇਹ ਵੀ ਉਹਨਾਂ ਚੋਂ ਹੀ ਹੈ, ਜਰਨੈਲ ਵਾਲਿਆਂ ਚੋਂ।
ਹਾਂਜੀ।
ਦੋ ਉਹ ਦੋ ਭਰਾ ਜੋਧ ਕੋਲ ਹੈ ਤੇ ਦੋ ਇੱਥੇ ਬੈਠੇ ਆ,
ਹਾਂਜੀ। ਠੀਕ ਹੈ ਜੀ।
ਪੰਜੇ ਵੀ ਕਾਲੇ।
ਠੀਕ ਹੈ।
ਇਹ ਹੈ ਮੇਰੀ ਲੋ ਸਿੰਬਲੀ ਵਾਲੇ ਜਿਹੜੀ ਨਸਲ, ਮਤਲਬ ਬਹੁਤ ਉੱਡੇ।
ਹਾਂਜੀ।
ਇਹ ਮੈਂ ਤਿੰਨ ਚਾਰ ਭੈਣ ਭਾਈ ਸੀਗੇ ਇਹ, ਇਹ ਘਰੇ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਉੱਡੇ ਮੇਰੇ ਕੋਲ।
ਹਾਂਜੀ। ਠੀਕ ਹੈ ਜੀ।
ਹਾਂ,
ਕਰੋ ਜੀ ਸ਼ੌਂਕ।
ਠੀਕ।
ਇਹ ਕਬੂਤਰ ਦੇਖ ਲੈ, ਦੋ ਅੱਖਾਂ ਨਹੀਂ ਹੈ ਇਹਦੇ।
ਹਾਂਜੀ। ਹਾਂਜੀ।
ਇਹ ਮੇਰੇ ਉਸਤਾਦ ਕੋਲੋਂ ਆਇਆ ਸੀਗਾ।
ਸਟਾਰਟਿੰਗ ਤੋਂ ਇੱਦਾਂ ਹੈ ਜੀ?
ਨਾ, ਪਹਿਲਾਂ ਠੀਕ ਸੀਗਾ, ਕੋਈ ਬੱਚਿਆਂ ਵਾਸਤੇ ਲੈ ਗਿਆ ਸੀਗਾ, ਅੰਨਾ ਕਰਕੇ ਦੇ ਗਿਆ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਇਹਨੂੰ ਵਿਚਾਰੇ ਨੂੰ ਜਿੱਦਾਂ ਕ- ਕੋਈ ਪਾਣੀ ਪਾਣੇ ਦੀ ਲੋੜ ਨਹੀਂ, ਕੋਈ ਦਾਣੇ, ਇੰਨੇ ਤੱਕ ਹੈਗੀ ਆਪਣੇ ਆਪ ਚੁਗ ਲੈਂਦਾ ਇਹ।
ਠੀਕ ਹੈ ਜੀ।
ਜੇ ਇਕੱਲਾ ਛੱਡ ਕੇ ਮਤਲਬ ਅਹ, ਕਿਸੇ ਪਿੰਜਰੇ 'ਚ ਮਦੀਨ ਛੱਡ ਦੋ, ਬੱਚੇ ਕੱਢ ਕੇ ਬੱਚੇ ਵੀ ਪਾਲ ਲੈਂਦਾ, ਇੰਨੀ ਤੱਕ ਹੈ ਇਹਨੂੰ।
ਹਾਂਜੀ। ਹਾਂਜੀ। ਠੀਕ। ਹਾਂਜੀ।
ਦੇਖ ਲਓ, ਰੱਬ ਨੇ ਵਿਚਾਰੇ ਨੇ ਇੰਨਾ ਦਿਮਾਗ ਦਿੱਤਾ ਇਹ ਕਬੂਤਰ ਨੂੰ।
ਠੀਕ ਕਰੋ ਜੀ। ਉਮਰ ਕਿੰਨੀ ਕੁ ਹੋ ਗਈ ਹੋਣੀ ਕਬੂਤਰ ਦੀ?
ਉਮਰ ਤਾਂ ਹੋ ਗਈ ਹੋਣੀ ਵੀਹ ਸਾਲ ਮੇਰੇ ਖਿਆਲ ਨਾਲ, ਅਠਾਰਾਂ ਵੀਹ ਸਾਲ।
ਹਾਂਜੀ। ਠੀਕ ਹੈ।
ਹਾਂ,
ਕਿਹੜੀ ਅੱਖਾਂ ਦਾ ਸੀ ਜੀ ਪਹਿਲਾਂ?
ਚਿੱਟੀਆਂ ਦਾ ਸੀਗਾ ਇਹ, ਹਜ਼ਾਰ ਵਾਲਿਆਂ ਦਾ ਸੀਗਾ, ਉੱਪਰ ਛਿੱਟ ਸੀਗੇ ਇਹਦੇ।
ਹਾਂਜੀ। ਠੀਕ ਹੈ। ਅੱਛਾ ਜੀ।
ਹਾਂ।
ਠੀਕ ਹੈ।